ਉਧਰ DOGE ਦੇ ਚੱਲਦਿਆਂ ਕਹਿੰਦੇ ਵੀ ਉਸ ਨੇ ਹੁਣ NOAA, ਇਹ ਇੱਕ ਉਹ ਜਿਹੜੀ ਸੰਸਥਾ ਆ ਜਿਹੜੀ ਫੋਰਕਾਸਟ ਕਰਦੀ ਆ ਵੈਦਰ ਨੂੰ, ਓਸ਼ਨਸ ਦੀ ਜਿਹੜੀ ਇਹ ਏਜੰਸੀ ਆ, ਉਹਦੇ ਵਿੱਚ 800 EMPLOYEES ਉਹਨਾਂ ਨੂੰ ਫਾਇਰ ਕਰ ਦਿੱਤਾ ਹੈਗਾ ਆ। ਗਵਰਨਮੈਂਟ ਸ਼ਰਿੰਕਿੰਗ ਦੇ ਮਾਮਲੇ ਵਿੱਚ NOAA ਇਹ ਇੱਕ ਹੁਣ ਅਗਲੀ ਜਿਹੜੀ ਏਜੰਸੀ ਆ ਜਿਹੜੀ ਚੌਪਿੰਗ ਬੋਰਡ ਦੇ ਉੱਤੇ ਆ ਗਈ ਆ। ਸੋ ਮੋਰ layoffs ਕਹਿੰਦੇ ਵੀ ਅੱਜ ਹੋ ਸਕਦੀਆਂ। ਕੱਲ ਜਦ ਆਪਾਂ ਸ਼ਾਮ ਦੀਆਂ ਖਬਰਾਂ ਕਰਕੇ ਹਟੇ ਸੀ, ਉਸ ਤੋਂ ਬਾਅਦ ਦੇ ਵਿੱਚ ਇਹ ਖਬਰ ਜਿਹੜੀ ਉਹ ਆਈ ਵੀ 800 EMPLOYEE ਉਹਨਾਂ ਨੂੰ ਟਰਮੀਨੇਟ ਕਰ ਦਿੱਤਾ ਗਿਆ ਹੈਗਾ ਆ ਤੇ ਅੱਜ ਹੋਰ ਵੀ ਜ਼ਿਆਦਾ ਟਰਮੀਨੇਸ਼ਨਸ ਹੋਣਗੀਆਂ। ਕਹਿੰਦੇ ਵੀ ਇਸ ਦੇ ਨਾਲ ਵੈਦਰ, ਕਲਾਈਮੇਟ ਤੇ ਜਿਹੜੀ ਇਨਵਾਇਰਮੈਂਟਲ ਏਜੰਸੀ ਆ, ਉਹਦੇ ਉੱਤੇ ਕਾਫੀ ਵੱਡਾ ਅਸਰ ਪਊਗਾ। ਤਕਰੀਬਨ 1000 EMPLOYEE ਇਸ ਹਫਤੇ ਦੇ ਅਖੀਰ ਤੱਕ ਫਾਇਰ ਕਰ ਦਿੱਤੇ ਜਾਣਗੇ। ਹੋਰ ਵੀ ਜਿਹੜੀਆਂ ਡਿਵੀਜ਼ਨਸ ਇਸ ਏਜੰਸੀ ਦੀਆਂ, ਜਿਸ ਦੇ ਵਿੱਚ ਸਾਇੰਟਿਸਟ, ਸਪੈਸ਼ਲਿਸਟ ਜਿਹੜੇ ਵੈਦਰ, ਓਸ਼ਨ, ਬਾਇਓਡਾਇਵਰਸਿਟੀ, ਕਲਾਈਮੇਟ ਤੇ ਹੋਰ ਰਿਸਰਚ ਦੇ ਨਾਲ ਜੁੜੇ ਹੁੰਦੇ ਆ, ਉਹਨਾਂ ਨੂੰ ਤੋਰ ਦਿੱਤਾ ਜਾਊਗਾ। ਪ੍ਰੋਬੇਸ਼ਨ ਦੇ ਉੱਤੇ ਜਿਹੜੇ EMPLOYEE ਸੀਗੇ, ਜਿਨ੍ਹਾਂ ਨੂੰ ਇਸ ਕੰਮ ਦੇ ਵਿੱਚ 1 ਸਾਲ ਜਾਂ ਉਸ ਤੋਂ ਘੱਟ ਹੋਇਆ ਸੀ, ਉਹ ਕੱਲ ਫਾਇਰ ਕਰ ਦਿੱਤੇ ਗਏ ਆ। ਨੈਸ਼ਨਲ ਵੈਦਰ ਸਰਵਿਸ ਦੇ ਅੰਡਰ ਇਹ ਜਿਹੜੇ ਇੱਕ ਜਾਣੇ ਨੇ CNN ਦੇ ਨਾਲ ਗੱਲ ਕਰਦੇ ਹੋਏ ਕਿਹਾ, ਕਹਿੰਦਾ ਵੀ ਤਕਰੀਬਨ 350 ਤੋਂ 375 ਜਿਹੜੇ ਲੋਕ ਆ, ਅਰਾਊਂਡ 350 ਐਂਡ 375 EMPLOYEES, ਜਿਨ੍ਹਾਂ ਦਾ ਸਟੇਟਸ ਸੀਗਾ ਵੈਦਰ ਸਰਵਿਸ ਦੇ ਵਿੱਚ, ਉਹਨਾਂ ਨੂੰ ਜਿਹੜਾ ਆ ਉਹ ਕਲੀਅਰ ਨਹੀਂ ਆ ਵੀ ਉਹਨਾਂ ਦੇ ਉੱਤੇ ਟੋਟਲ ਕਿੰਨੇ ਇੰਪੈਕਟ ਜਿਹੜਾ ਹੋਊਗਾ। ਕੁਝ ਕ੍ਰਿਟੀਕਲ ਪੋਜੀਸ਼ਨਸ ਆ, ਉਹਨਾਂ ਨੂੰ ਛੱਡ ਦਿੱਤਾ ਗਿਆ ਆ, ਜਿੱਦਾਂ life threatening disaster forecasting roles, ਜਿਨ੍ਹਾਂ 'ਚ ਹਰੀਕੇਨ ਤੇ ਥੰਡਰਸਟਾਰਮ ਜਿਹੜੇ ਉਹ ਆਉਂਦੇ ਆ, ਉਹਨਾਂ ਨੂੰ ਛੱਡ ਦਿੱਤਾ ਗਿਆ ਵੀ ਜਿਹੜੇ ਉਹ ਦੱਸਦੇ ਸੀਗੇ। ਬਾਕੀਆਂ ਨੂੰ ਕਹਿੰਦੇ ਵੀ ਫਾਇਰ ਕੀਤਾ ਜਾ ਰਿਹਾ ਹੈਗਾ ਆ। ਨੈਸ਼ਨਲ ਵੈਦਰ ਸਰਵਿਸ ਦੇ EMPLOYEE ਉਦਾਂ ਵਰਕਰ ਯੂਨੀਅਨ ਦੇ ਨਾਲ ਪ੍ਰੋਟੈਕਟਡ ਆ ਤੇ ਕਹਿੰਦੇ ਵੀ ਜਿਹੜੀ ਯੂਨੀਅਨ ਆ ਉਹ ਅਫੈਕਟਡ EMPLOYEES ਆ ਉਹਨਾਂ ਦੇ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕਰ ਰਹੇ ਸੀ। ਕੁਝ EMPLOYEE ਕਹਿੰਦੇ ਆ ਵੀ ਉਹਨਾਂ ਨੂੰ ਫਾਇਰ ਜਿਹੜਾ ਉਹ ਕੀਤਾ ਗਿਆ, ਉਹ ਸੋਸ਼ਲ ਮੀਡੀਆ ਦੇ ਉੱਤੇ ਆ ਕੇ ਉਹਨਾਂ ਨੇ ਕਿਹਾ ਵੀ ਉਹ ਹੁਣ ਅੱਗੇ ਲੀਗਲ ਆਪਸ਼ਨਸ ਦੇ ਵੱਲ ਨੂੰ ਵਧਣਗੇ। ਇਹ ਪਹਿਲੀ ਏਜੰਸੀ ਨਹੀਂ, ਇਹ ਅਖੀਰਲੀ ਏਜੰਸੀ ਨਹੀਂ ਜਿਹੜੀ ਕਿ ਇਸ ਟਾਈਮ ਚੌਪਿੰਗ ਬੋਰਡ ਤੇ ਆ, ਪਰ ਕੱਲ 800 EMPLOYEE NOAA, ਜਿਹੜਾ ਨੈਸ਼ਨਲ ਵੈਦਰ ਸਰਵਿਸ ਦੇ ਅੰਡਰ ਆਉਂਦਾ ਆ, ਉਹਨਾਂ ਨੂੰ ਫਾਇਰ ਕਰ ਦਿੱਤਾ ਗਿਆ ਤੇ ਹੋਰ ਵੀ ਜ਼ਿਆਦਾ ਕਹਿੰਦੇ ਵੀ ਫਾਇਰਿੰਗਸ ਇਸ ਏਜੰਸੀ ਦੇ ਵਿੱਚ ਹੋਣਗੀਆਂ। ਸੋ NOAA ਵਾਲੇ ਉਹੀ ਆ ਜਿਹੜਾ ਦੱਸਦੇ ਜਾਈਏ ਵੀ ਜਦੋਂ ਕੋਈ ਬਹੁਤ ਭਿਆਨਕ ਕਲਾਈਮੇਟ ਦੇ ਨਾਲ ਸੰਬੰਧਿਤ ਜਾਂ ਵੈਦਰ ਦੇ ਨਾਲ ਸੰਬੰਧਿਤ ਕੋਈ ਚੀਜ਼ ਆਉਣ ਵਾਲੀ ਹੁੰਦੀ, ਉਹ ਆਪਾਂ ਨੂੰ ਅਗਾਊਂ ਜਾਣਕਾਰੀ ਇਸ ਦੇ ਵਿੱਚ ਦੇ ਦਿੰਦੇ ਆ। ਸੋ ਇੰਨੇ ਜਾਣਿਆਂ ਨੂੰ ਫਾਇਰ ਕਰਨ ਦੇ ਨਾਲ ਉਸ ਮਿਸ਼ਨ ਦੇ ਉੱਤੇ ਕੀ ਫਰਕ ਪਊਗਾ, ਇਹ ਤਾਂ ਹੁਣ ਆਉਣ ਵਾਲਾ ਸਮਾਂ ਦੱਸੂਗਾ, ਖਾਸ ਕਰਕੇ ਉਦੋਂ ਜਦੋਂ ਇਹ ਪਿਛਲੇ ਸਾਲਾਂ ਦੇ ਵਿੱਚ, ਪਿਛਲੇ ਕੁਝ ਕੁ ਸਾਲਾਂ ਦੇ ਵਿੱਚ ਖਾਸ ਕਰਕੇ ਜਿਹੜੀਆਂ ਕਲਾਈਮੇਟ ਰਿਲੇਟਡ ਐਮਰਜੈਂਸੀਜ਼ ਆ ਜਾਂ ਕਲਾਈਮੇਟ ਰਿਲੇਟਡ ਇਵੈਂਟਸ ਆ, ਉਹ ਬਹੁਤ ਜ਼ਿਆਦਾ ਜਿਹੜੀਆਂ ਉਹ ਵੱਧ ਰਹੀਆਂ ਨੇ।
ਬਿਲਕੁਲ, ਫਲੱਡਸ ਆਉਂਦੇ ਆ, ਟੋਰਨੇਡੋਜ਼ ਆਉਂਦੇ ਆ, ਹਰੀਕੇਨਸ ਆਉਂਦੇ ਆ, ਐਟਮੋਸਫੇਰਿਕ ਰਿਵਰ ਆਉਂਦੇ ਆ। ਸੋ ਇਹ ਸਾਰਾ ਕੁਝ ਨੈਸ਼ਨਲ ਓਸ਼ੀਆਨਿਕ ਤੇ ਐਟਮੋਸਫੇਰਿਕ ਐਡਮਿਨਿਸਟ੍ਰੇਸ਼ਨ ਤੇ ਵੈਦਰ ਸਰਵਿਸਿਜ਼ ਵਾਲੇ ਦੱਸਦੇ ਆ। ਜੇ ਇੰਨੇ ਜ਼ਿਆਦਾ ਕੱਟ ਹੋਏ ਆ ਤੇ ਫਿਰ ਮੁੜ ਕੇ ਤਾਂ ਫਿਰ ਕਿਤੇ ਉਹੀ ਨਾ ਹੋਵੇ ਰਾਜਕਰਨਵੀਰ ਸਿੰਘ ਜੀ ਵੀ ਠੰਡੂ ਰਾਮ ਵਾਲਾ ਜਿਹੜਾ ਹੋਏ ਪਏ ਜੀ ਵੈਦਰ, ਅੱਜ ਮੌਸਮ ਇੱਥੇ ਇਹ ਹੈਗਾ।
ਨਹੀਂ ਦੇਖੋ ਹਰਜੋਤ ਸਿੰਘ ਜੀ, ਇਹ ਲੋਕਾਂ ਦੀ ਸੇਫਟੀ ਦੇ ਨਾਲ ਖੇਡਣ ਵਾਲੀ ਗੱਲ ਆ। ਲੋਕ ਸਾਰੇ ਜਣੇ ਅਜੇ ਤਾਂ ਚੁੱਪ ਹੀ ਨੇ, ਦੇਖ ਰਹੇ ਆ ਵੀ ਕੀ ਕੀ ਜਿਹੜਾ ਇਸ ਦੇ ਵਿੱਚ ਕਰ ਰਹੇ ਆ। ਕੀ ਇਹ ਸਾਰੀਆਂ ਏਜੰਸੀਜ਼ ਦੇ ਵਿੱਚੋਂ ਇੰਨੇ ਜ਼ਿਆਦਾ ਫਾਇਰ ਕਰਕੇ ਉਹ ਚੱਲਦੀਆਂ ਰਹਿਣਗੀਆਂ? ਜੇ ਤਾਂ ਚੱਲਦੀਆਂ ਰਹਿਣਗੀਆਂ, ਆਪਣੀ ਉਹ ਕੰਮ ਕਰਦੇ ਰਹਿਣਗੇ, ਫਿਰ ਤਾਂ ਕਿਸੇ ਨੂੰ ਕੋਈ ਦਿੱਕਤ ਨਹੀਂ। ਪਰ ਇਸ ਦੇ ਨਾਲ ਜੇ ਅਸਰ ਪੈ ਗਿਆ, ਲੋਕ ਮਰਨੇ ਸ਼ੁਰੂ ਹੋ ਗਏ ਜਾਂ ਉਹਨਾਂ ਦੇ ਉੱਤੇ ਜ਼ਿਆਦਾ ਪ੍ਰਭਾਵ ਪੈਣਾ ਸ਼ੁਰੂ ਹੋ ਗਿਆ, ਉਹਨਾਂ ਨੂੰ ਮੌਕਾ ਨਾ ਮਿਲਿਆ ਉੱਥੋਂ ਥਾਵਾਂ ਤੋਂ ਨਿਕਲਣ ਦਾ, ਫਿਰ ਭਾਈ ਉਂਗਲਾਂ ਤਾਂ ਫਿਰ ਲੋਕਾਂ ਦੇ ਦੁਆਰਾ ਜਿਹੜੀਆਂ ਉਹ ਉੱਠਣਗੀਆਂ। ਸੋ ਇਹ ਤਾਂ ਹੁਣ ਵੇਟ ਐਂਡ ਵਾਚ ਵਾਲੀ ਗੱਲ ਹੀ ਆ, ਪਰ ਓਵਰਆਲ ਲੋਕਾਂ ਨੂੰ ਇਹੀ ਲੱਗ ਰਿਹਾ ਵੀ ਧੜਾਧੜ ਜਿਹੜੇ ਕੱਢੇ ਜਾ ਰਹੇ ਆ, ਇਸ ਦਾ ਅਚਨਚੇਤੇ ਜਿਹੜਾ ਅਸਰ ਆ ਉਹ ਜ਼ਰੂਰ ਕਿਤੇ ਨਾ ਕਿਤੇ ਦੇਖਣ ਨੂੰ ਮਿਲ ਸਕਦਾ ਹੈ।
ਜੀ, ਸੋ ਜੇ layoffs ਦੀ ਗੱਲ ਕਰਦੇ ਜਾਈਏ, ਮੈਨੂੰ ਲੱਗਦਾ ਆ ਵੀ ਆਹ ਸਾਲ ਜਿਹੜਾ ਆ ਅਮਰੀਕਾ ਦੇ ਵਿੱਚ ਬਹੁਤ ਵੱਡੀ ਗਿਣਤੀ 'ਚ ਲੇ ਆਫ ਹੋਣ ਜਾ ਰਹੇ ਆ ਵੱਖ-ਵੱਖ ਕੰਪਨੀਆਂ 'ਚ। ਫੈਡਰਲ ਗਵਰਨਮੈਂਟ ਨੇ ਤਾਂ ਪੂਰਾ ਧੂੰਆਂ ਜਿਹੜਾ ਕੱਢਿਆ ਹੋਇਆ ਹੈਗਾ ਆ। ਕੱਲ US aid agency ਦੇ ਤੁਸੀਂ ਦੇਖੇ ਹੋਣੇ ਆ ਵੀ ਸਿਰਫ ਉਹਨਾਂ ਨੂੰ 15 ਮਿੰਟ ਦਿੱਤੇ ਗਏ ਸੀ ਵੀ ਆਪਣਾ ਸਮਾਨ ਚੱਕ ਲਓ, ਤੇ ਉਹ ਰੋਂਦੇ ਸੀ ਬਹੁਤ।
ਇਨਹਿਊਮਨ ਆ ਜੀ, ਇਨਹਿਊਮਨ ਬਿਲਕੁਲ।
ਸੋ ਉਹਨਾਂ ਦੀ ਤੁਸੀਂ ਕੰਡੀਸ਼ਨ ਦੇਖ ਸਕਦੇ ਆ, ਬਹੁਤ ਹੀ ਜ਼ਿਆਦਾ ਬੈਡ ਸੀ। ਸੋ ਇਸੇ ਤਰ੍ਹਾਂ ਕੱਲ ਵੀ ਮੈਂ ਦੱਸਿਆ ਸੀ, ਬੇ ਏਰੀਏ ਦੀਆਂ ਕੁਝ ਕੰਪਨੀਆਂ ਮੂਵ ਹੋ ਗਈਆਂ, realtor.com ਹੋਰ ਟੈਕਸਸ ਨੂੰ। ਤੇ ਅੱਜ ਸੈਨ ਫਰਾਂਸਿਸਕੋ ਗੇਟ ਰਿਪੋਰਟ ਕਰ ਰਿਹਾ ਵੀ ਦੋ ਬੇ ਏਰੀਏ ਦੀਆਂ ਵੱਡੀਆਂ ਕੰਪਨੀਆਂ, ਆਟੋਡੈਸਕ ਸੈਨ ਫਰਾਂਸਿਸਕੋ ਦੇ ਵਿੱਚ ਜੋ ਡਿਜ਼ਾਈਨ ਕਰਦੀ ਸੌਫਟਵੇਅਰ ਕੰਪਨੀ, ਉਹਨਾਂ ਨੇ 1350 ਲੋਕਾਂ ਨੂੰ ਲੇ ਆਫ ਕਰ ਦਿੱਤਾ ਹੈਗਾ ਆ। ਕਹਿੰਦੇ ਵੀ ਇੱਕ ਤਰ੍ਹਾਂ ਦੇ ਨਾਲ ਬਰੂਟਲ ਲੇ ਆਫ ਚੱਲ ਰਹੇ ਹੈਗੇ ਆ। ਇਸ ਤੋਂ ਬਿਨਾਂ ਪਾਲੋ ਆਲਟੋ ਦੇ ਵਿੱਚ HP ਜਿਹੜੀ ਹਿਊਲਟ ਪੈਕਰਡ ਕੰਪਨੀ ਆ, ਉਹਨਾਂ ਨੇ 2000 ਲੋਕਾਂ ਨੂੰ ਅੱਜ ਲੇ ਆਫ ਕਰ ਦਿੱਤਾ ਹੈਗਾ।
ਸੋ ਕਹਿੰਦੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹੀ ਲੱਗ ਰਿਹਾ, ਖਾਸ ਕਰਕੇ ਜਿਹੜੀਆਂ IT ਨਾਲ ਰਿਲੇਟਡ ਕੰਪਨੀਆਂ, ਉਹਨਾਂ 'ਚ ਵੱਡੀ ਜ਼ਿਆਦਾ ਲੇ ਆਫ ਹੋਣ ਜਾ ਰਹੀ ਹੈਗੀ ਆ। ਸੋ ਹੁਣ ਤੁਸੀਂ ਦੇਖੋ ਜੇ ਆਟੋ ਡੈਸਕ ਵਰਗੀ, HP ਵਰਗੀ, ਜਿਹੜੀ ਹਿਊਲਟ ਪੈਕਰਡ ਵਰਗੀ ਕਿੰਨੀ ਪੁਰਾਣੀ ਕੰਪਨੀ ਆ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਆਪਣੇ EMPLOYEES ਨੂੰ ਲੇ ਆਫ ਕਰਦੀ ਆ, ਤੇ ਉਹਦਾ ਜਿਹੜਾ ਇਫੈਕਟ ਆ ਵੱਖ-ਵੱਖ ਬਿਜ਼ਨਸਸ ਤੇ ਹੋਰ ਕਿੰਨਾ ਜ਼ਿਆਦਾ ਪਰਿਵਾਰਾਂ ਤੇ ਪੈਣ ਜਾ ਰਿਹਾ ਆ। ਸੋ ਕੱਲ ਵੀ ਆਪਾਂ ਜਿੰਨੇ ਸਾਡੇ ਸਰੋਤੇ ਆ, ਉਹਨਾਂ ਨੂੰ ਇਹ ਦੱਸਿਆ ਸੀ ਭਾਈ ਜਿੱਥੇ ਜਿੱਥੇ ਜੌਬ ਕਰਦੇ ਆ, ਸੀਰੀਅਸ ਹੋ ਕੇ ਦਿਲ ਲਾ ਕੇ ਕੰਮ ਕਰੋ, ਤਾਂ ਕਿ ਆਪਾਂ ਦੇਖ ਰਹੇ ਆ ਪਰ ਤੁਹਾਡੇ ਨਾਲ ਸਟੋਰੀਆਂ ਸਾਂਝੀਆਂ ਕੀਤੀਆਂ ਵੀ ਕਈ ਲੇ ਆਫ ਹੋਏ ਆ, ਕਹਿੰਦੇ ਵੀ ਮੈਂ 2-200 ਰੈਜ਼ੂਮੇ ਵੀ ਭੇਜਿਆ, ਕਿਸੇ ਨੇ ਕਾਲ ਨਹੀਂ ਕੀਤੀ। ਸੋ ਬਹੁਤ ਹਾਰਡ ਹੈਗਾ ਅੱਜ ਦੀ ਡੇਟ ਦੇ ਵਿੱਚ ਜਿਹੜੀਆਂ ਜੌਬਸ ਲੱਭਣੀਆਂ।
ਜੀ ਬਿਲਕੁਲ। ਇਹਦੇ ਵਿੱਚ ਜਿਹੜਾ ਹਰਜੋਤ ਸਿੰਘ ਜੀ, ਇਹ ਤਾਂ ਕੰਪਨੀਆਂ ਨੇ ਛੱਡ ਰਹੇ, ਹੁਣ ਤੁਸੀਂ ਦੇਖੋ ਵੀ ਫੈਡਰਲ ਏਜੰਸੀਆਂ ਵਾਲਿਆਂ ਦੇ ਕਿੰਨੇ ਹੋ ਰਹੇ ਆ lay off, obviously unemployment number ਜਿਹੜੀ ਉਹ ਤਾਂਹ ਨੂੰ ਜਿਹੜੇ ਉਹ ਜਾਣਗੇ। ਇੱਕ ਹੋਰ ਜਿਹੜੀ ਉਹ ਨਵੀਂ ਇੱਕ ਖਬਰ ਇਸ ਦੇ ਨਾਲ ਸੰਬੰਧਿਤ, ਜਿਹੜੇ ਕੱਢੇ ਹੋਏ ਲੋਕਾਂ ਨੂੰ ਜਿਹੜਾ ਆ, ਉਹਦੇ ਵਿੱਚ ਹੁਣ ਇੱਕ ਨਵੀਂ ਚੀਜ਼ ਸਾਹਮਣੇ ਆ ਰਹੀ ਆ। ਯੂਐਸ ਦੀਆਂ ਇੰਟੈਲੀਜੈਂਸ ਸਰਵਿਸਿਜ਼ ਜਾਂ ਏਜੰਸੀਜ਼ ਇਹ ਕਹਿ ਰਹੀਆਂ, ਇੰਟਲ ਜਿਹੜੀ ਇਹ ਸ਼ੋਅ ਕਰ ਰਹੀ ਆ, ਕਹਿੰਦੇ ਰਸ਼ੀਆ ਤੇ ਚਾਈਨਾ ਵਾਲੇ ਇਹ ਜਿਹੜੇ ਫੈਡਰਲ EMPLOYEES ਜਿਹੜੇ ਡਿਸਗਰੰਟਲਡ ਆ, ਜਿਨ੍ਹਾਂ ਨੂੰ ਹੁਣ ਅਚਨਚੇਤੇ ਝਟਕਾ ਮਾਰ ਕੇ ਕੱਢ ਦਿੱਤਾ ਗਿਆ, ਉਹਨਾਂ ਨੂੰ ਰਿਕਰੂਟ ਕਰਨ ਦੀ ਕੋਸ਼ਿਸ਼ ਕਰ ਰਹੇ ਆ ਰੂਸ ਤੇ ਜਿਹੜਾ ਉਹ ਚਾਈਨਾ ਵਾਲੇ। ਕੀ ਹੁਣ ਇਹ ਹੁਣ ਜਿਹੜਾ ਬੰਦਾ ਗੁੱਸੇ 'ਚ ਹੁੰਦਾ, ਉਹ ਕੁਝ ਵੀ ਜਿਹੜਾ ਉਹ ਕਰ ਜਾਂਦਾ। ਇਹ ਹੁਣ ਵਿਰੋਧੀਆਂ ਦੇ ਨਾਲ ਮਿਲ ਕੇ ਕੀ ਉਹ ਇਨਫੋਰਮੇਸ਼ਨ ਸ਼ੇਅਰ ਕਰ ਜਾਣਗੇ? ਇੰਟੈਲੀਜੈਂਸਿਸ ਜਿਹੜੀਆਂ ਕਹਿੰਦੇ ਆ ਵੀ ਉਹ ਇੰਡੀਕੇਟ ਕਰ ਰਹੀਆਂ ਵੀ ਜਿਹੜੀਆਂ ਫੋਰਨ ਐਡਵਰਸਰੀਜ਼ ਆ, ਉਹਨਾਂ ਨੂੰ ਹੁਣ ਬਹੁਤ ਵਧੀਆ ਮੌਕਾ ਮਿਲ ਗਿਆ, ਜਿਨ੍ਹਾਂ ਨੂੰ ਅਚਨਚੇਤੇ ਜਿਨ੍ਹਾਂ ਦੇ ਪਰਿਵਾਰ ਕਹਿ ਲਓ ਵੀ ਉਜਾੜਾ ਜਿਹੜਾ ਇੱਕ ਹਿਸਾਬ ਦੇ ਨਾਲ ਜਿਹੜਾ ਸੋਚਦੇ ਆਪਣੇ ਮਨਾਂ 'ਚ ਵੀ ਸਾਡਾ ਤਾਂ ਉਜਾੜਾ ਕਰਤਾ, ਹੁਣ ਚੰਗੀ ਭਲੀ ਜੌਬ ਸੀਗੀ ਕੱਢਤੀ, ਹੁਣ ਨਿਆਣਿਆਂ ਨੂੰ ਲੈ ਕੇ ਕਿੱਥੇ ਜਾਵਾਂਗੇ, ਕਿ ਇਹਨੂੰ ਮੂਵ ਕਰਨਾ ਪੈਣਾ, ਕਿ ਇਹਨੂੰ ਕੁਛ ਹੋਣਾ ਪੈਣਾ। ਸੋ ਉਹਨਾਂ ਤੱਕ ਕਹਿੰਦੇ ਰੂਸ ਤੇ ਚਾਈਨਾ ਵਾਲੇ ਅਪਰੋਚ ਜਿਹੜੇ ਉਹ ਕਰ ਰਹੇ ਆ ਵੀ ਇਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਹਾਇਰ ਜਿਹੜਾ ਆ ਉਹ ਕਰ ਲਿਆ ਜਾਵੇ। ਸੋ ਕਹਿੰਦੇ ਵੀ ਰੀਸੈਂਟਲੀ ਫਾਇਰਡ EMPLOYEES, ਜਿਨ੍ਹਾਂ ਦੇ ਕੋਲ ਸਿਕਿਉਰਿਟੀ ਕਲੀਅਰੈਂਸ ਜਾਂ ਪ੍ਰੋਬੇਸ਼ਨਰੀ EMPLOYEES ਆ, ਉਹ ਜਿਹੜੇ ਰਿਸਕ ਦੇ ਉੱਤੇ ਵੀ ਹੈਗੇ ਆ ਟਰਮੀਨੇਟ ਹੋਣ ਦੇ ਉੱਤੇ, ਉਹਨਾਂ ਨੂੰ ਆਪਣੇ ਨਾਲ ਮਿਲਾਉਣ ਦੀ ਜਿਹੜੀ ਇਸ ਟਾਈਮ ਕੋਸ਼ਿਸ਼ ਜਿਹੜੀ ਉਹ ਕੀਤੀ ਜਾ ਰਹੀ ਆ। ਕਹਿੰਦੇ ਵੀ ਇਹਨਾਂ ਦੋਨਾਂ ਮੁਲਕਾਂ ਨੇ ਇੱਕ ਰਿਕਰੂਟਮੈਂਟ ਵੈਬਸਾਈਟਾਂ ਤੱਕ ਵੀ ਜਿਹੜੀਆਂ ਉਹ ਬਣਾ ਲਈਆਂ ਤੇ ਕਹਿੰਦੇ ਅਗਰੈਸਿਵਲੀ ਪਿੱਛੇ ਜਾ ਰਹੇ ਆ, ਬੜੇ ਤੇਜ਼ੀ ਦੇ ਨਾਲ ਫੈਡਰਲ EMPLOYEES ਦੇ ਪਿੱਛੇ ਜਿਹੜੇ ਉਹ ਜਾ ਰਹੇ ਆ, ਟਾਰਗੇਟ ਕਰ ਰਹੇ ਆ ਲਿੰਕਡਇਨ ਦੇ ਉੱਤੇ, ਤਾਂ ਜੋ ਉਹਨਾਂ ਨੂੰ ਆਪਣੇ ਵੱਲ ਨੂੰ ਖਿੱਚਿਆ ਜਿਹੜਾ ਉਹ ਜਾ ਸਕੇ। ਸੋ ਕਹਿੰਦੇ ਵੀ ਜਿਹੜੇ ਇਸ ਟਾਈਮ ਪੂਰੀ ਤਰ੍ਹਾਂ ਵਲਨਰੇਬਲ ਨੇ, ਉਹਨਾਂ ਦੇ ਉੱਤੇ ਜਿਹੜਾ ਇਹ ਫੋਕਸ ਕਰ ਰਹੇ ਆ।
ਕਹਿੰਦੇ ਵੀ out of job, bitter about being fired, ਤੁਸੀਂ ਸਾਡੇ ਕੋਲ ਜਿਹੜਾ ਉਹ ਤੁਸੀਂ ਆ ਸਕਦੇ ਆ। ਕਹਿੰਦੇ ਵੀ ਬਹੁਤੀ ਇਮੇਜਿਨੇਸ਼ਨ ਦੀ ਇਸ ਦੇ ਵਿੱਚ ਲੋੜ ਨਹੀਂ ਆ, ਗੁੱਸੇ 'ਚ ਆਇਆ ਬੰਦਾ ਇਦਾਂ ਦੇ ਜਿਹੜੀਆਂ ਕਦਮ ਆ ਉਹ ਚੁੱਕ ਸਕਦਾ ਹੈ ਤੇ ਇਸ ਟਾਈਮ ਵਿਰੋਧੀ ਮੁਲਕਾਂ ਨੂੰ ਮੌਕਾ ਮਿਲਿਆ ਆ ਫੈਡਰਲ EMPLOYEES ਨੂੰ ਆਪਣੇ ਨਾਲ ਜਿਹੜਾ ਉਹ ਜੋੜ ਕੇ ਕੰਮ ਜਿਹੜਾ ਉਹ ਕਰਾਉਣ ਦਾ। ਸੋ ਇਹ ਇੱਕ, ਹਰਜੋਤ ਸਿੰਘ ਜੀ, ਇੱਕ ਨਵਾਂ ਇਸ਼ੂ ਜਿਹੜਾ ਆ ਇਹ ਸਾਹਮਣੇ ਆ ਰਿਹਾ ਹੈਗਾ।
ਜੀ।